ਜੈ ਭੀਮ, ਜੈ ਭਾਰਤ। ਮੈਂ ਸੋਮ ਸਹੋਤਾ, ਤੁਸੀਂ ਵੇਖ ਰਹੇ ਹੋ ਚੈਨਲ POSU-NAMA, POSU-NAMA ਯਾਨੀ ਕਿ ਪਾਵਰ ਆਫ ਸੋਸ਼ਲ ਯੂਨਿਟੀ। ਦੋਸਤੋ, ਅੱਜ AMBADKar ਊਰਜਾ ਭਵਨ, ਬਾਰਨ ਤੋਂ ਮਾਜਰੀ ਅਕਾਲੀਆਂ ਰੋਡ ਵਿਖੇ ਬਕਾਇਦਾ ਤੌਰ ਤੇ AMBADKar ਊਰਜਾ ਭਵਨ ਦੇ ਵਿੱਚ POSU-NAMA ਚੈਨਲ ਦੀ ਵਰ੍ਹੇਗੰਢ ਜਿਹੜੀ ਆ ਉਹ ਸੈਲੀਬ੍ਰੇਟ ਕੀਤੀ ਜਾ ਰਹੀ ਹੈ। ਅੱਜ ਪੰਜਾਬ ਦੀ ਹਰ ਸਟੇਟ ਚੋਂ, ਪੰਜਾਬ ਦੇ ਹਰ ਜ਼ਿਲ੍ਹੇ ਦੇ ਵਿੱਚੋਂ ਜਿਹੜੇ ਗੈਸਟ ਨੇ ਉਹ ਤਸ਼ਰੀਫ ਲਿਆ ਰਹੇ ਨੇ ਔਰ ਇਸ POSU-NAMA ਚੈਨਲ ਨੂੰ ਪੂਰਾ ਸਾਲ ਜਿਹੜਾ ਹੈ ਉਹ ਅੱਜ ਦੇ ਦਿਨ ਇਸ ਦਾ ਉਦਘਾਟਨ ਕੀਤਾ ਗਿਆ ਸੀ ਔਰ ਉਸ ਤੋਂ ਬਾਅਦ ਉਸ ਤੋਂ ਬਾਅਦ ਇਸ ਨੂੰ ਰਨ ਥਰੂ ਜਿਹੜਾ ਕੀਤਾ ਗਿਆ ਸੀ ਉਹ ਅਕਤੂਬਰ ਦੇ ਮਹੀਨੇ ਵਿੱਚ ਕੀਤਾ ਗਿਆ ਸੀ। ਅੱਜ ਸਾਡੇ ਨਾਲ ਪੰਜਾਬ ਦੇ ਕੋਨੇ-ਕੋਨੇ ਤੋਂ ਬਹੁਤ ਸਾਰੀਆਂ ਸ਼ਖਸੀਅਤਾਂ ਜੁੜੇ ਨੇ ਔਰ ਖਾਸ ਕਰਕੇ ਕਪੂਰਥਲਾ ਤੋਂ ਸਾਡੇ ਨਾਲ ਜੁੜੇ ਨੇ। ਉਹਨਾਂ ਨਾਲ ਵੀਰ ਨਾਲ ਗੱਲ ਕਰਦੇ ਆ। ਕੀ ਨਾਮ ਹੈ ਵੀਰ ਜੀ ਆਪ ਜੀ ਦਾ?
ਗੁਰਮੁਖ ਸਿੰਘ।
ਗੁਰਮੁਖ ਸਿੰਘ ਜੀ, ਕਿੱਥੋਂ ਆਏ ਹੋ ਤੁਸੀਂ? ਰੇਲਵੇ ਕੋਚ ਫੈਕਟਰੀ ਤੋਂ ਆਏ ਹੋ ਨਾ ਤੁਸੀਂ?
Rail coach Kapur, rail coach factory Kapurthala ਤੋਂ।
ਜੀ, ਅੱਜ POSU-NAMA ਚੈਨਲ ਦੀ ਵਰ੍ਹੇਗੰਢ ਮਨਾਈ ਜਾ ਰਹੀ ਹੈ ਔਰ ਕੀ ਮਹਿਸੂਸ ਕਰ ਰਹੇ ਹੋ ਤੁਸੀਂ?
ਬਹੁਤ ਵਧੀਆ ਲੱਗਾ ਜੀ।
ਛੱਡ ਦਿਓ
POSU-NAMA ਚੈਨਲ ਦੀ ਵਰ੍ਹੇਗੰਢ ਤੇ ਇੱਕ ਸਾਲ ਪੂਰਾ ਹੋ ਰਿਹਾ ਇਹਨੂੰ, ਔਰ ਇਹਦੀਆਂ ਅਸੀਂ ਪੋਸਟਾਂ ਯੂਟਿਊਬ ਤੇ ਦੇਖਦੇ ਹਾਂ ਚੈਨਲ ਦੀਆਂ, ਜੋ ਸਮਾਜ ਨੂੰ ਲੋੜ ਆ, ਜਿਨ੍ਹਾਂ ਚੀਜ਼ਾਂ ਦੀ ਜ਼ਰੂਰਤ ਆ, ਕਾਫੀ ਹੱਦ ਤੱਕ ਇਹ ਉਹਨਾਂ ਨੂੰ ਪੂਰਾ ਕਰਦਾ।
ਜੀ। ਜੀ,
ਅਲੱਗ-ਅਲੱਗ ਸ਼ਖਸੀਅਤਾਂ ਦੇ ਨਾਲ ਵੀ ਇੰਟਰਵਿਊ ਪੋਡਕਾਸਟ ਕਰਨੇ ਸ਼ੁਰੂ ਕੀਤੇ ਆ।
ਜੀ।
ਹਲਕੇ ਦੀਆਂ ਲੋਕਲ ਸਮੱਸਿਆ ਬਾਰੇ ਜਿਹੜੀ ਜਾਣਕਾਰੀ ਜਾਂ ਹਾਈਲਾਈਟ ਕੀਤਾ ਜਾਂਦਾ।
ਜੀ।
ਇਸ ਤਰ੍ਹਾਂ ਇਹ ਇੱਥੇ ਲੈਬੋਰਟਰੀ ਆ, ਟੈਸਟਿੰਗ ਲੈਬੋਰਟਰੀ ਆ, ਉਹਦੇ ਬਾਰੇ ਵੀ ਲੋਕ ਆਸ-ਪਾਸ ਦੇ ਪਿੰਡਾਂ ਥਾਵਾਂ ਨੂੰ ਬਹੁਤ ਜ਼ਿਆਦਾ ਫਾਇਦਾ ਆ।
ਜੀ।
ਔਰ ਫਿਰ ਕੁਛ ਧਾਰਮਿਕ ਸ਼ਖਸੀਅਤਾਂ, ਸੰਤਾਂ ਮਹਾਤਮਾ ਦੇ ਬਾਰੇ ਵੀ ਸਵੇਰ ਦੇ ਵੇਲੇ POSU-NAMA ਚੈਨਲ ਤੋਂ ਵੇਲੇ ਸਿਰ ਜਿਹੜਾ ਸਵੇਰੇ ਟਾਈਮ ਉਹ ਬ੍ਰੌਡਕਾਸਟਿੰਗ ਕੀਤੀ ਜਾਂਦੀ ਹੈ।
ਹੂੰ ਸਵਾ ਪੰਜ ਆ ਜਾਓ ਡਾਕਟਰ ਸਾਹਿਬ ਜੀ।
ਸੋ ਮੈਂ ਇਸ ਸਾਰੀ POSU-NAMA ਟੀਮ ਨੂੰ, ਜੱਸਲ ਸਾਹਿਬ ਨੂੰ, ਸਾਰਾ AMBADKar ਊਰਜਾ ਭਵਨ ਨਾਲ ਸੰਬੰਧਿਤ ਸਾਰੇ ਜਿਹੜੇ ਵਲੰਟੀਅਰ ਆ ਜਾਂ ਜਿਹੜੇ ਵੀ ਇਹਦੇ ਐਗਜ਼ੀਕਿਊਟਿਵ ਮੈਂਬਰ ਆ, ਉਹਨਾਂ ਨੂੰ ਮੇਰੇ ਵੱਲੋਂ ਬਹੁਤ ਬਹੁਤ ਵਧਾਈਆਂ। ਜੈ ਭੀਮ, ਜੈ ਭਾਰਤ।
ਜੀ, ਜੈ ਭਾਰਤ। ਔਰ ਸਾਡੇ ਵੱਲੋਂ ਵੀ ਆਪ ਸਭ ਨੂੰ ਬਹੁਤ-ਬਹੁਤ ਮੁਬਾਰਕਾਂ। ਜਿਵੇਂ ਡਾਕਟਰ ਗੁਰਬਚਨ ਸਿੰਘ ਜੀ ਵੀ ਇਸ ਵਕਤ ਮੇਰੇ ਨਾਲ ਨੇ। ਗੁਰਬਚਨ ਸਿੰਘ ਜੀ ਆਇਓ ਇੱਕ ਮਿੰਟ। ਮਲੇਰਕੋਟਲਾ ਤੋਂ ਪ੍ਰੋਫੈਸਰ ਸਾਹਿਬ ਇਸ ਵਕਤ ਮੇਰੇ ਨਾਲ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਸਰ, ਅੱਜ POSU-NAMA ਚੈਨਲ ਦੀ ਵਰ੍ਹੇਗੰਢ ਮਨਾਈ ਜਾ ਰਹੀ ਹੈ, ਕੀ ਕਹਿਣਾ ਚਾਹੁੰਦੇ ਹੋ?
ਸਭ ਤੋਂ ਪਹਿਲਾਂ ਮੈਂ ਇਸ ਸੰਸਥਾ ਦੇ ਪ੍ਰਧਾਨ ਫਕੀਰ ਚੰਦ ਜੱਸਲ ਜੀ, ਸਮੁੱਚੀ ਟੀਮ ਨੂੰ ਇਸ POSU-NAMA ਵਰ੍ਹੇਗੰਢ ਤੇ ਲੱਖ ਲੱਖ ਵਧਾਈ ਦਿੰਦਾ ਸਾਡੀ ਮਲੇਰਕੋਟਲਾ ਟੀਮ ਦੀ ਤਰਫੋਂ। ਤੇ ਇਹ ਜਿਹੜਾ ਅੱਜ ਵਰ੍ਹੇਗੰਢ ਮਨਾਈ ਜਾ ਰਹੀ ਹੈ, ਇਹਦੇ ਵਿੱਚ ਕੀ ਹੈ ਵੀ ਮਤਲਬ ਇਸ ਸੰਸਥਾ ਨੇ ਕਿਹੜੇ ਕਿਹੜੇ ਕੰਮ ਵਿੱਢੇ ਨੇ, ਜਿਵੇਂ ਕਿ ਇੱਕ ਐਡੀ ਵੱਡੀ ਇਮਾਰਤ ਬਣਾਈ ਹੈ, ਉਹ ਗਰੀਬ ਵਰਗ ਦੇ ਬੱਚਿਆਂ ਦੇ ਮਤਲਬ ਉਹਨਾਂ ਦੀਆਂ ਸਮੱਸਿਆਵਾਂ, ਜਿਸ ਤਰ੍ਹਾਂ ਕਿ ਗਰੀਬ ਹੁੰਦੇ ਨੇਗੇ, ਉਹਨਾਂ ਨੂੰ ਇੱਥੇ ਫ੍ਰੀ ਰਹਿਣ ਲਈ ਭੋਜਨ ਵੀ ਸਭ ਕੁਝ ਫ੍ਰੀ ਦੇਣਾ।
ਹੂੰ ਜੀ, ਹੂੰ ਬਿਲਕੁਲ
ਸੋ ਇਸ ਤਰ੍ਹਾਂ ਇਹ ਇੱਕ ਬਹੁਤ ਵੱਡਾ ਉਪਰਾਲਾ ਹੈ, ਕਾਰਜ ਹੈ, ਸਮਝ ਲਓ ਇੱਕ ਕਿਸਮ ਦਾ ਦਾਨ ਹੈ ਵਿੱਚ ਦੁਨੀਆ ਸੇਵ ਕਮਾਈ ਹੈ ਤਾਂ ਦਰਗਾਹ ਬੈਸਣ ਪਾਈ ਹੈ, ਉਹ ਗੱਲ ਹੈ।
ਜੀ। ਵੈਸੇ
ਸੋ ਇਹ ਸਮੁੱਚੀ ਟੀਮ ਨੂੰ ਸਿਹਰਾ ਜਾਂਦਾ ਤੇ ਬਾਕੀ ਜਿਹੜੇ ਵੀ ਚਲੋ ਸਾਥੀ ਨਾਲ ਜੁੜੇ ਨੇ ਉਹਨਾਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਹੈ, ਉਹਨਾਂ ਦੇ ਵੀ ਵਿੱਚ ਯੋਗਦਾਨ ਹੈ।
ਹੂੰ ਬਿਲਕੁਲ,
ਸੋ ਇਹ ਅਸੀਂ ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਸਾਡਾ ਇਹ POSU-NAMA ਚੈਨਲ ਤੇ ਸਾਡੀ ਇਹ POSU-NAMA ਜਿਹੜੀ ਸੰਸਥਾ ਇਹ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਕਰੇ।
ਮਿਹਰਬਾਨੀ sir, thank you very much.
ਸ਼ੁਕਰੀਆ।
ਅੱਜ POSU-NAMA ਚੈਨਲ ਦੀ ਵਰ੍ਹੇਗੰਢ ਸੈਲੀਬ੍ਰੇਟ ਕੀਤੀ ਜਾ ਰਹੀ ਹੈ AMBADKar ਊਰਜਾ ਭਵਨ ਵਿਖੇ। ਸਭ ਤੋਂ ਪਹਿਲਾਂ ਆਪ ਸਭ ਨੂੰ ਬਹੁਤ-ਬਹੁਤ ਮੁਬਾਰਕਾਂ ਕਿ ਅੱਜ ਜਿਸ ਸੁਪਨੇ ਨੂੰ ਲੈ ਕੇ ਆਪਾਂ ਚੈਨਲ ਦਾ ਆਗਾਜ਼ ਕੀਤਾ ਸੀ, ਅੱਜ ਉਸ ਨੂੰ ਸਾਲ ਹੋ ਚੱਲਿਆ।
ਜੈ ਭੀਮ, ਜੈ ਭਾਰਤ। ਸਾਨੂੰ ਇਸ ਗੱਲ ਦੀ ਬਹੁਤ ਖੁਸ਼ੀ ਮਹਿਸੂਸ ਹੁੰਦੀ ਹੈ ਜਿਹੜੇ ਕਿ ਅਸੀਂ ਅੱਜ ਇੱਥੇ ਸਾਰੇ ਇਕੱਠੇ ਹੋਏ ਹਾਂ।
ਜੀ
ਅਸੀਂ ਸਾਰੇ ਇਸ ਕਰਕੇ ਇਕੱਠੇ ਹੋਏ ਹਾਂ ਵੀ ਅਸੀਂ ਇਹ ਪ੍ਰੋਗਰਾਮ ਨੂੰ ਅੱਗੇ ਤੋਰੀਏ।
ਬਿਲਕੁਲ ਬਿਲਕੁਲ। ਸਤਨਾਮ ਸਿੰਘ ਜੀ ਵੀ ਮੇਰੇ ਨਾਲ ਜੁੜੇ ਨੇ, ਮੁਬਾਰਕਾਂ ਸਰ ਸਭ ਤੋਂ ਪਹਿਲਾਂ ਤੁਹਾਨੂੰ।
ਬਹੁਤ ਬਹੁਤ ਸਾਰਿਆਂ ਨੂੰ, POSU-NAMA ਨਾਲ ਜਿੰਨੇ ਵੀ ਜੁੜੇ ਆ ਮੈਂਬਰਾਂ ਨੂੰ ਬਹੁਤ ਬਹੁਤ ਵਧਾਈਆਂ। ਅੱਜ ਇੱਕ ਪੂਰਾ ਸਾਲ ਹੋ ਚੁੱਕਿਆ ਹੈਗਾ ਔਰ ਇਹ ਜਿਹੜਾ POSU-NAMA ਚੈਨਲ ਹੈ, ਡਿਫਰੈਂਟ ਸਾਡੇ ਸਾਰੇ ਜਿਹੜੇ ਵਰਲਡ ਦੇ ਕੋਨੇ ਉੱਤੇ, ਜਿਸ ਤਰ੍ਹਾਂ ਸਹੋਤਾ ਜੀ ਨੇ ਵੀ ਦੱਸਿਆ ਸੀ, ਅਸੀਂ ਵੀ ਦੇਖਦੇ ਹੈਗੇ ਆ, ਸਾਰੇ ਜਾਣੇ ਦੇਖ ਰਹੇ ਹੈਗੇ ਆ ਔਰ ਆਉਣ ਵਾਲੇ ਟਾਈਮ ਦੇ ਵਿੱਚ POSU-NAMA ਨੂੰ ਬਹੁਤ ਲੋਕ ਪਸੰਦ ਕਰ ਰਹੇ ਆ ਔਰ ਬਹੁਤ ਕਰਨਗੇ। ਅੱਜ ਉਸ ਵਰ੍ਹੇਗੰਢ ਉੱਤੇ ਆਏ ਆ, ਮੇਰੇ ਵੱਲੋਂ ਪੋਸੂ ਨਾਮਾ ਔਰ ਪੋਸੂ ਟੀਮ ਨੂੰ ਬਹੁਤ ਬਹੁਤ ਵਧਾਈਆਂ। ਧੰਨਵਾਦ ਜੀ।
ਬਿਲਕੁਲ ਸਤਨਾਮ ਜੀ, ਬਹੁਤ ਬਹੁਤ ਸ਼ੁਕਰੀਆ। ਬਠਿੰਡੇ ਤੋਂ ਮੇਰੇ ਵੀਰ ਜੁੜੇ ਨੇ ਚੋਪੜਾ ਸਾਹਿਬ, ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ। ਮੁਬਾਰਕਾਂ, ਤੁਹਾਡਾ ਚੈਨਲ ਅੱਜ ਦੂਜੇ ਸਾਲ ਵਿੱਚ ਪ੍ਰਵੇਸ਼ ਕਰ ਚੁੱਕਾ ਹੈ।
ਹਾਂਜੀ ਹਾਂਜੀ, ਬਹੁਤ ਬਹੁਤ ਵਧਾਈਆਂ ਸਰ ਤੁਹਾਨੂੰ ਤੇ ਜੱਸਲ ਸਾਹਿਬ ਨੂੰ ਜਿਨ੍ਹਾਂ ਨੇ ਇਹ ਚੈਨਲ। ਪਹਿਲਾਂ ਤਾਂ ਮੈਂ ਸਾਰੇ ਸਾਥੀਆਂ ਨੂੰ ਜੈ ਭੀਮ, ਜੈ ਭਾਰਤ ਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਅਹ ਧੰਨਵਾਦ ਕਰਦਾ ਤੁਸੀਂ ਸਾਨੂੰ ਬੋਲਣ ਦਾ ਮੌਕਾ ਦੇ ਰਹੇ ਹੋ ਸਰ।
ਜੀ ਜੀ।
ਇਹ ਚੈਨਲ ਦਾ ਬਹੁਤ ਹੀ ਅਹ ਜੱਸਲ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਹੈ ਜਿਨ੍ਹਾਂ ਨੇ ਜੀ ਇਹ ਉਪਰਾਲਾ ਕੀਤਾ ਤੇ ਉਹਨੂੰ ਬੁਲੰਦੀਆਂ ਤੇ ਅਹ ਛੂਹਿਆ ਤੁਹਾਡੇ ਚੈਨਲ ਨੇ। ਮੈਂ ਅੱਗੇ ਪਰਮਾਤਮਾ ਅੱਗੇ ਇਹੀ ਅਰਦਾਸ ਕਰਦਾ ਸਰ, ਇਹ ਪੋਸੂ ਚੈਨਲ ਨਹੀਂ, ਅੱਗੇ ਇਹ ਟੀਵੀ ਚੈਨਲ ਬਣੇ sir।
ਜੀ, thank you very much Chopra ਸਾਹਿਬ। ਔਰ ਮੇਰੇ ਨਾਲ ਦੁਰਾਹੇ ਤੋਂ ਵੀ, ਲੁਧਿਆਣੇ ਤੋਂ ਵੀ ਮੇਰੇ ਵੀਰ ਪਹੁੰਚ ਚੁੱਕੇ ਨੇ। ਸਭ ਤੋਂ ਪਹਿਲਾਂ ਚੈਨਲ ਨੂੰ ਅੱਜ ਪੂਰਾ ਸਾਲ ਜਿਹੜਾ ਦੂਜੇ ਸਾਲ ਵਿੱਚ ਪ੍ਰਵੇਸ਼ ਕਰ ਚੁੱਕੇ ਆ, ਕੀ ਕਹਿਣਾ ਚਾਹੁੰਦੇ ਹੋ? ਸ਼ਾਰਟ।
ਮੈਂ ਸਭ ਤੋਂ ਪਹਿਲਾਂ ਤਾਂ ਮੈਂ ਮੁਬਾਰਕਾਂ ਦਊਂਗਾ ਚੈਨਲ ਨੂੰ, ਚੈਨਲ ਦੀ ਪੂਰੀ ਟੀਮ ਨੂੰ, ਕਿਉਂਕਿ ਜਿਹੜਾ ਚੈਨਲ ਆ ਇਹੀ ਸਾਡੀ ਆਵਾਜ਼ ਨੂੰ ਹਰ ਮੁਹੱਲੇ, ਹਰ ਗਲੀ, ਹਰ ਘਰ 'ਚ ਪਹੁੰਚਾਉਂਦਾ।
ਹੂੰ
ਮੈਂ ਇਹਨਾਂ ਨੂੰ ਬਹੁਤ ਬਹੁਤ ਮੁਬਾਰਕਾਂ ਦਊਂਗਾ ਜੀ।
ਕੀ ਨਾਮ ਹੈ ਭੈਣ ਜੀ ਤੁਹਾਡਾ?
ਗੁਰਲੀਨ ਕੌਰ।
ਗੁਰਲੀਨ, ਕੀ ਅੱਜ POSU-NAMA ਚੈਨਲ ਨੂੰ ਪੁੱਤ ਦੂਜਾ ਸਾਲ ਜਿਹੜਾ ਉਹ ਚੜ੍ਹ ਚੁੱਕਾ ਹੈ, ਕੀ ਕਹਿਣਾ ਚਾਹੁੰਦੇ ਹੋ?
I am looking forward to new development ਔਰ ਕੀ ਨਵਾਂ ਦੇਖਣ ਨੂੰ ਮਿਲੇਗਾ, ਕੀ ਕੀ ਨਵੀਂ ਮਤਲਬ ਉਹ ਅੱਛੀ ਤਰੱਕੀ ਹੋਏਗੀ।
ਬਿਲਕੁਲ,
Whatever is happening, looking forward to it and I very excited. ਹਾਂਜੀ।
thank you very much. Nirmal Singh ji ਜੋ ਕਿ ਡਿਸਟ੍ਰਿਕਟ ਲੁਧਿਆਣਾ ਤੋਂ ਬਤੌਰ ਪ੍ਰੈਜ਼ੀਡੈਂਟ ਨੇ, POSU-NAMA ਚੈਨਲ ਦੀ ਵਰ੍ਹੇਗੰਢ ਸੈਲੀਬ੍ਰੇਟ ਕੀਤੀ ਜਾ ਰਹੀ ਹੈ, ਬਹੁਤ ਬਹੁਤ ਮੁਬਾਰਕਾਂ।
ਹਾਂਜੀ ਸਰੋਤਾ ਜੀ, ਜੈ ਭੀਮ, ਜੈ ਭਾਰਤ। ਅੱਜ ਤੁਹਾਨੂੰ ਬਹੁਤ ਬਹੁਤ ਮੁਬਾਰਕਾਂ ਪੋਸੂ-ਨਾਮੇ ਦੀਆਂ ਜੀ। ਇਹ ਚੈਨਲ ਬਹੁਤ ਵਧੀਆ ਆਪਣੇ ਸਮਾਜ ਲਈ ਜਾਣਕਾਰੀ ਦਿੰਦਾ ਤੇ ਧੰਨਵਾਦ।
ਬਹੁਤ ਬਹੁਤ ਮਿਹਰਬਾਨੀ, ਬਹੁਤ ਬਹੁਤ ਮਿਹਰਬਾਨੀ। ਸਰਦਾਰ ਸਾਹਿਬ ਮੇਰੇ ਨਾਲ ਨੇ ਔਰ ਹਮੇਸ਼ਾ ਸਾਡੇ ਨਾਲ ਰਹਿੰਦੇ ਨੇ। ਮੁਬਾਰਕਾਂ ਜੀ ਸਾਲਗਿਰਾਹ ਦੀਆਂ ਸਭ ਤੁਹਾਨੂੰ ਜੀ।
ਤੁਹਾਨੂੰ ਵੀ ਮੁਬਾਰਕਾਂ, ਮਿਹਰਬਾਨੀ ਜੀ। ਹੋਰ ਜੀ।
ਕੀ ਕਹਿਣਾ ਚਾਹੁੰਦੇ ਹੋ? ਅੱਜ ਪੂਰਾ ਸਾਲ ਹੋ ਚੱਲਿਆ POSU-NAMA ਨੂੰ, ਕੀ ਕਹਿਣਾ ਚਾਹੁੰਦੇ ਹੋ?
ਅਹ ਪੂਰੀ ਜਿਹੜੀ ਆਪਣੀ ਇਸ ਚੈਨਲ ਦੀ ਟੀਮ ਆ, ਉਹਨਾਂ ਨੂੰ ਬਹੁਤ ਬਹੁਤ ਮੁਬਾਰਕਾਂ। ਬਹੁਤ ਐਫਰਟ ਕੀਤਾ, ਸਮਾਜ ਦੇ ਵਿੱਚ ਜਾਗਰਤੀ ਦਾ ਇੱਕ ਬਹੁਤ ਵੱਡੀ ਜ਼ਰੂਰਤ ਸੀ ਤੇ ਪ੍ਰਮਾਤਮਾ ਕਰੇ ਦਿਨ ਰਾਤ ਦੁੱਗਣੀ ਚੌਗਣੀ ਤਰੱਕੀ ਕਰੇ। ਬਹੁਤ ਬਹੁਤ ਮੁਬਾਰਕਾਂ।
ਬਿਲਕੁਲ ਜੀ ਬਿਲਕੁਲ। ਹੋਰ ਵੀ ਮੇਰੇ ਵੀਰ ਜੁੜੇ ਹੋਏ ਨੇ। ਮੈਂ ਕਮਲਜੀਤ ਜੀ ਨੂੰ ਬੇਨਤੀ ਕਰਦਾ ਕਿ ਉਹ ਦੋ ਮਿੰਟ ਲਈ POSU-NAMA ਨਾਲ ਵਿਚਾਰ ਸ਼ੇਅਰ ਕਰਨ। ਪ੍ਰਧਾਨ ਸਾਹਿਬ ਆਏ ਨੇ, ਹੋਰ ਮੇਰੇ ਸਾਰੇ ਪਤਵੰਤੇ ਸੱਜਣ ਮੇਰੇ ਵੀਰ ਆਏ ਨੇ। ਕਮਲਜੀਤ ਜੀ, ਸਭ ਤੋਂ ਪਹਿਲਾਂ ਮੁਬਾਰਕਾਂ POSU-NAMA.
ਬਹੁਤ ਬਹੁਤ ਧੰਨਵਾਦ ਜੀ। ਤੇ ਅੱਜ ਜਿਹੜਾ ਆਪਾਂ ਨੂੰ ਇੱਕ ਸਾਲ ਹੋ ਗਿਆ POSU-NAMA ਚੈਨਲ ਨੂੰ, ਇਹ ਜੱਸਲ ਸਾਹਿਬ ਦੀ ਬਹੁਤ ਵੱਡੀ ਦੇਣ ਆ ਸਮਾਜ ਨੂੰ, ਕਿਉਂਕਿ ਇਹ ਜਿਹੜਾ ਦੇਸ਼ ਵਿਦੇਸ਼ ਵਿੱਚ ਸਾਰੀਆਂ ਜਿਹੜੀਆਂ ਸੰਗਤਾਂ ਬੈਠੀਆਂ POSU-NAMA ਚੈਨਲ ਨੂੰ ਦੇਖ ਰਹੀਆਂ ਔਰ ਇਹ ਨਾਲ ਬਹੁਤ ਜਿਹੜੀ ਗਤੀਵਿਧੀ ਅੱਗੇ ਨਾਲੋਂ ਤੇਜ਼ ਹੋਈ ਹੈ।
ਸਮਾਜ ਨੂੰ
ਤੇ ਇੱਕ ਮੁਬਾਰਕਬਾਦ ਹੋ ਦਿੰਦੇ ਆ ਵੀ ਜਿਹੜੇ POSU-NAMA ਟੀਮ ਨੇ ਜਿਹੜਾ ਆਪਣੇ ਮੋਹਰੇ ਸਾਢੇ ਤਿੰਨ ਕਨਾਲ ਜਗ੍ਹਾ ਲੈ ਲਈ, ਇੱਕ ਨੀਂਹ ਪੱਥਰ ਰੱਖਿਆ, ਰਾਤੀ ਕੱਲ੍ਹ ਸ਼ਾਮੀ ਬਿਆਨਾ ਦਿੱਤਾ, ਉਹਦੀ ਬਹੁਤ ਖੁਸ਼ੀ ਵਾਲੀ ਗੱਲ ਆ।
ਬਿਲਕੁਲ ਬਿਲਕੁਲ।
ਤੇ ਇੰਨਾ ਕੁਛ ਕਹਿੰਦਾ, ਧੰਨਵਾਦ ਜੀ।
ਰਾਮ ਆਸਰਾ ਜੀ ਸਾਡੇ ਵੀਰੇ ਵੀਰ ਬਹੁਤ ਖੂਬਸੂਰਤ ਤਰੀਕੇ ਦੇ ਨਾਲ ਵਿਚਰਦੇ ਨੇ। ਮੁਬਾਰਕਾਂ ਸਰ ਤੁਹਾਨੂੰ, ਡਬਲ ਮੁਬਾਰਕਾਂ।
ਸਾਰੇ ਸਾਰਿਆਂ ਨੂੰ ਮੁਬਾਰਕਾਂ ਜੀ, ਸਾਰੇ ਜਿੰਨੇ ਵੀ ਸਾਥੀ ਇੱਥੇ ਆਏ ਨੇ ਸਾਰਿਆਂ ਨੂੰ ਮੁਬਾਰਕਾਂ ਜੀ।
ਜੀ ਜੀ।
ਮੈਂ POSU-NAMA ਦਾ ਇੱਕ ਸਾਲ ਹੋਣ ਤੇ ਸਾਰਿਆਂ ਨੂੰ ਵਧਾਈ ਦਿੰਦਾ। ਇਹ ਸਾਡੇ ਪ੍ਰਧਾਨ ਜੀ ਜੱਸਲ ਸਾਹਿਬ ਦੀ ਬਹੁਤ ਮਿਹਰਬਾਨੀ ਆ, ਜਿਨ੍ਹਾਂ ਨੇ ਆਪਣੇ ਸਮਾਜ ਦੇ ਲਈ ਇੰਨਾ ਕੁਝ ਕੀਤਾ ਔਰ ਇੱਕੋ ਇੱਕ ਚੈਨਲ ਆ ਜਿਹੜੇ ਸਾਡੇ ਸਮਾਜ ਦੇ ਵਿੱਚ ਸਾਨੂੰ ਖਬਰਾਂ ਪਹੁੰਚਾਉਂਦਾ ਆ। ਔਰ ਅਸੀਂ ਕਹਿੰਦੇ ਆ ਵੀ ਸਾਡਾ ਜਿਹੜਾ ਇਹ POSU-NAMA ਚੈਨਲ ਆ ਇੱਦਾਂ ਤਰੱਕੀ ਕਰਦਾ ਰਹੇ, ਅਸੀਂ ਇਹਨਾਂ ਲਈ ਹਰ ਵੇਲੇ ਨਾਲ ਸਵਾਵਾਂਗੇ।
ਬਿਲਕੁਲ ਜੀ ਬਿਲਕੁਲ। ਔਰ ਬਾਗੀ ਸਾਹਿਬ, ਸ਼ਾਰਟ ਸ਼ਬਦਾਂ ਵਿੱਚ ਮੁਬਾਰਕਾਂ।
ਸੋ ਅੱਜ POSU-NAMA ਜਿਹੜਾ ਇਹ ਇੱਕ ਸਾਲ ਹੋਣ ਤੇ ਮੈਂ ਸਾਰਿਆਂ ਨੂੰ ਵਧਾਈ ਦਿੰਦਾ ਸਭ ਤੋਂ ਵੱਡਾ ਮੀਲ ਪੱਥਰ ਵੀ ਜਿਹੜੀ ਨਾਲ ਸਾਢੇ ਤਿੰਨ ਕਨਾਲਾ ਜਗ੍ਹਾ ਇੱਕ ਕਰੋੜ ਦੀ ਲਈ ਹੈ, ਸੋ ਇਹ ਇੱਕ ਸਾਡੇ ਜੱਸਲ ਸਾਹਿਬ ਦੀ ਦੂਰ ਅੰਦੇਸ਼ੀ ਹੈ।
ਜੀ। ਬਿਲਕੁਲ।
ਤੇ ਇਸ ਕਰਕੇ ਮੈਂ ਸਾਰੇ ਸਾਥੀਆਂ ਦਾ ਧੰਨਵਾਦ ਕਰਦਾ।
ਬਹੁਤ ਬਹੁਤ ਮਿਹਰਬਾਨੀ। ਔਰ ਹਰਬੰਸ ਸਿੰਘ ਜੀ, ਹਰਬੰਸ ਸਿੰਘ ਜੀ ਜੁੜੇ ਨੇ, ਡਿਸਟ੍ਰਿਕਟ ਮਲੇਰਕੋਟਲਾ ਦੇ ਪ੍ਰੈਜ਼ੀਡੈਂਟ ਨੇ। ਮੁਬਾਰਕਾਂ ਸਰ, ਡਬਲ ਮੁਬਾਰਕਾਂ।
ਹਾਂਜੀ, ਤੁਹਾਨੂੰ ਜੀ ਬਹੁਤ ਬਹੁਤ ਮੁਬਾਰਕਾਂ ਜੀ। ਜੈ ਭੀਮ, ਜੈ ਭਾਰਤ। ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਅੱਜ ਬਹੁਤ ਸਾਨੂੰ ਖੁਸ਼ੀ ਹੋ ਰਹੀ ਹੈ ਕਿ ਅਸੀਂ ਅੱਜ ਬਾਰਨ ਪਿੰਡ ਦੇ ਵਿੱਚ ਜੋ ਊਰਜਾ ਭਵਨ, AMBADKar ਭਵਨ ਪਹੁੰਚ ਰਹੇ ਪਹੁੰਚੇ ਆ, ਸਾਰੀ ਸੰਗਤ ਪਹੁੰਚੀ ਆ, ਸਾਡੇ ਪੰਜਾਬ ਦੇ ਵਿੱਚੋਂ ਸਾਰੇ ਜ਼ਿਲ੍ਹਿਆਂ ਦੇ ਵਿੱਚੋਂ ਪਹੁੰਚ ਰਹੇ ਨੇ, ਸਾਡੇ AMBADKar ਜਿਹੜੇ ਲੋਕ ਨੇ ਉਹ ਪਹੁੰਚ ਰਹੇ ਨੇ।
ਜੀ।
ਤੇ ਅਸੀਂ ਅੱਜ POSU-NAMA ਜਿਹੜਾ, ਮੈਂ ਤੁਹਾਨੂੰ ਮੁਬਾਰਕਬਾਦ ਦਿੰਦਾ, ਜਿਹੜਾ ਚੈਨਲ ਚੱਲਦਾ, ਤੁਸੀਂ ਬਹੁਤ ਵਧਾਈ ਦੇ ਪਾਤਰ ਹੋ, ਜਿਹੜੇ ਕਿ ਪੰਜਾਬ ਦੇ ਵਿੱਚ ਇਸ ਚੈਨਲ ਰਾਹੀਂ AMBADKar ਭਵਨ ਦੇ ਵਿੱਚ ਜੋ ਪ੍ਰੋਗਰਾਮ ਹੋ ਰਿਹਾ ਅੱਜ, ਇਹ ਪੂਰੀ ਦੁਨੀਆ ਦੇ ਵਿੱਚ ਜਾ ਰਿਹਾ ਅੱਜ ਪ੍ਰੋਗਰਾਮ।
ਬਿਲਕੁਲ ਬਿਲਕੁਲ। ਸਤਨਾਮ ਜੀ, ਹਾਂ ਸਤਨਾਮ ਜੀ, ਮੁਬਾਰਕਾਂ, ਡਬਲ ਮੁਬਾਰਕਾਂ।
ਹਾਂਜੀ, ਪਹਿਲਾਂ ਤਾਂ ਸਾਰੇ ਹੀ ਸਾਥੀਆਂ ਨੂੰ ਜੈ ਭੀਮ, ਜੈ ਭਾਰਤ। ਤੇ ਹਾਂਜੀ ਬਿਲਕੁਲ, ਅੱਜ ਜਿਵੇਂ ਸਹੋਤਾ ਸਾਹਿਬ ਨੇ ਕਿਹਾ, ਅੱਜ ਮੁਬਾਰਕਾਂ ਵਾਲਾ ਦਿਨ ਹੈ, ਕਿਉਂਕਿ ਇੱਕ ਸੋਨੇ ਤੇ ਸੁਹਾਗਾ ਹੋ ਗਿਆ ਜੀ ਇਸ ਤਰ੍ਹਾਂ। ਚਲੋ ਅੱਜ ਆਪਣਾ ਪ੍ਰੋਗਰਾਮ ਸੀਗਾ YouTube channel ਦਾ ਜਿਹੜਾ ਸਾਲਗਿਰਾ ਪ੍ਰੋਗਰਾਮ ਆ, ਔਰ ਇੱਕ ਬਹੁਤ ਵਧੀਆ ਗੱਲ ਹੈ ਕਿ ਸਰ ਨੇ ਆਉਣ ਸਾਰ ਗੁੱਡ ਨਿਊਜ਼ ਦੇਤੀ। ਹੁਣ ਮੇਰੇ ਹਿਸਾਬ ਨਾਲ ਵੀ ਸਾਲਗਿਰਾ ਦੋ ਹੋਇਆ ਕਰਨਗੀਆਂ ਜੀ, ਇਹਨਾਂ ਦੀਆਂ ਵੀ ਤੇ ਉਧਰਲੀਆਂ ਵੀ।
ਬਿਲਕੁਲ,
ਇਸ ਲਈ ਬਹੁਤ ਬਹੁਤ ਸਾਰੀ ਟੀਮ ਵਧਾਈ ਦੀ ਪਾਤਰ ਹੈ ਜੀ, ਖਾਸ ਕਰ ਜੱਸਲ ਸਾਹਿਬ ਦਾ ਬਹੁਤ ਬੜਾ ਸਹਿਯੋਗ ਹੈ। ਸਭ ਨੂੰ ਫਿਰ ਬਹੁਤ ਬਹੁਤ ਮੁਬਾਰਕ ਜੀ।
ਸ਼ੁਕਰੀਆ। ਹੋਰ ਵੀ ਮੇਰੇ ਵੀਰ ਜੁੜੇ ਨੇ, ਮੁਬਾਰਕਾਂ ਸਰ।
ਮੁਬਾਰਕਾਂ ਜੀ, ਮੁਬਾਰਕਾਂ ਜੀ, ਮੁਬਾਰਕਾਂ।
ਕਿਉਂਕਿ ਸਮਾਜ ਦੇ ਵਿੱਚ ਇੰਨੀ ਵੱਡਾ ਇੰਨੀ ਵੱਡੀ ਕਾਮਯਾਬੀ ਜਿਹੜੀ ਆ ਬਹੁਤ ਘੱਟ ਦੇਖਣ ਨੂੰ
ਹਾਂਜੀ ਹਾਂਜੀ, ਬਿਲਕੁਲ ਜੀ, ਬਿਲਕੁਲ ਜੀ, ਬਿਲਕੁਲ।
ਤੁਸੀਂ ਕੀ ਕਹਿਣਾ ਚਾਹੁੰਦੇ? ਮੁਬਾਰਕ।
ਮੈਂ POSU-NAMA ਜੋ ਕਿ AMBADKAR ਜੀ ਦਾ ਭਵਨ ਬਣਾਇਆ ਇੱਥੇ, ਜੱਸਲ ਸਾਹਿਬ ਜੀ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ, ਕਿਉਂਕਿ ਲੋਕ ਸਾਡੇ ਸਮਾਜ ਨੂੰ ਇਹ ਤੋਂ ਸੇਧ ਮਿਲਦੀ ਹੈ। ਮੈਂ ਜਿਹੜੀ ਨਵੀਂ ਇਹਨਾਂ ਨੇ ਸਾਹਮਣੇ ਜਮਾ ਲਗਾਈ ਹੈ, ਉਹਦੇ ਮੈਂ ਮੈਂ ਇਹਨਾਂ ਨੂੰ ਮੁਬਾਰਕਾਂ ਦਿੰਦਾ।
ਮਿਹਰਬਾਨੀ, ਮਿਹਰਬਾਨੀ, ਡਬਲ ਮੁਬਾਰਕਾਂ।
ਜੈ ਭੀਮ, ਜੈ ਭਾਰਤ ਜੀ। ਅੱਜ ਸਾਨੂੰ ਇੱਥੇ ਪਹਿਲੀ ਵਾਰ ਆਉਣ ਦਾ ਮੌਕਾ ਮਿਲਿਆ, ਸਾਡੇ ਵੱਡੇ ਵੀਰ ਸਤਨਾਮ ਸਿੰਘ ਦੀ ਅਗਵਾਈ ਦੇ ਵਿੱਚ ਮਲੇਰਕੋਟਲੇ ਤੋਂ ਆਏ ਹਾਂ ਅਸੀਂ, ਤੇ ਇੱਥੇ ਆ ਕੇ ਬੜਾ ਮਨ ਖੁਸ਼ ਹੋਇਆ, ਕਿਉਂਕਿ ਜਿਹੜੇ ਨਾ ਮੁਲਾਜ਼ਮ ਹੁੰਦੇ ਹੈਗੇ, ਕਈ ਬੰਦੇ ਰਿਟਾਇਰ ਹੋ ਕੇ ਆਪਣੇ ਸਮਾਜ ਤੋਂ ਵਿਛੜ ਜਾਂਦੇ ਹੈਗੇ, ਪਰ ਜੱਸਲ ਸਾਹਿਬ ਇੱਕ ਇਹੋ ਜਿਹੀ ਸ਼ਖਸੀਅਤ ਦੇ ਮਾਲਕ ਨੇਗੇ ਜਿਨ੍ਹਾਂ ਨੇ ਆਪਣਾ ਰਿਟਾਇਰਮੈਂਟ ਤੋਂ ਪਹਿਲਾਂ ਹੀ ਇਹਨਾਂ ਨੇ ਰਿਟਾਇਰਮੈਂਟ ਲੈ ਲਈ ਸੀਗੀ ਤੇ ਐਡਾ ਵੱਡਾ ਭਵਨ ਸਾਡੇ ਆਉਣ ਵਾਲੇ ਵਿਦਿਆਰਥੀਆਂ ਲਈ, ਜਿਹੜੇ ਭਵਿੱਖ ਜਿਹਦੇ 'ਚ ਦੇਖਣੇ ਅਸੀਂ, ਉਹਨਾਂ ਲਈ ਚੰਗੀ ਕਾਮਨਾ ਕਰਦੇ ਹਾਂ। ਇਹਨਾਂ ਦਾ ਬਹੁਤ ਵਧੀਆ ਐਪਰੀਸ਼ੀਏਟ ਕਰਦੇ ਹਾਂ। ਅਸੀਂ ਵੀ ਇਹਨਾਂ ਨਾਲ ਜੁੜਨ ਲਈ ਇੱਥੇ ਆਏ ਆਂਗੇ। ਬਹੁਤ ਬਹੁਤ ਧੰਨਵਾਦ।
ਸੋ ਦੋਸਤੋ, ਇਹ ਉਹ ਟੀਮਾਂ ਨੇ ਜੋ ਦਿਨ ਰਾਤ POSU-NAMA ਚੈਨਲ ਨੂੰ ਹਾਈਲਾਈਟ ਕਰਦੇ ਨੇ ਔਰ ਜੋ ਵੀ ਵੀਡੀਓ ਆਉਂਦੀ ਹੈ ਉਸ ਨੂੰ ਸ਼ੇਅਰ ਕਰਦੇ ਨੇ। ਸੋ ਮੈਂ ਚਾਹੁੰਦਾ ਕਿ POSU-NAMA ਦਿਨ ਦੁੱਗਣੀ ਰਾਤ ਚੌਗਣੀ ਇਸੇ ਤਰ੍ਹਾਂ ਤਰੱਕੀ ਕਰੇ ਔਰ ਬੁਲੰਦੀਆਂ ਦੇ ਉੱਪਰ ਪਹੁੰਚ ਜਾਵੇ। ਔਰ ਵੱਡੀ ਗੱਲ ਇੱਥੇ ਇਹੀ ਹੈ ਦੋਸਤੋ ਕਿ ਇਸ ਸਮੇਂ ਵਰੇਗੰਢ ਜਿਹੜੀ ਹੈ ਸੈਲੀਬ੍ਰੇਟ ਕੀਤੀ ਜਾ ਰਹੀ ਹੈ ਔਰ ਅਸੀਂ ਉਸ ਦਾ ਇੰਤਜ਼ਾਰ ਕਰ ਰਹੇ ਹਾਂ। ਕੈਮਰਾਮੈਨ ਵਿਸ਼ਨੂੰ ਦੇ ਨਾਲ ਮੈਂ ਸੋਮ ਸਹੋਤਾ, POSU-NAMA ਲਈ।